ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੱਜ ਸ਼ਹੀਦੀ ਦਿਹਾੜਾ ਹੈ, ਜਿਸ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ। ਨਗਰ ਕੀਰਤਨ ਦਾ ਆਗਾਜ਼ ਗੁਰਦੁਆਰਾ ਸ਼੍ਰੀ ਸ਼ੀਸ਼ਗੰਜ ਸਾਹਿਬ ਤੋਂ ਹੋਇਆ, ਜੋ ਕਿ ਦਿੱਲੀ ਦੇ ਵੱਖ-ਵੱਖ ਇਲਾਕਿਆਂ ਚੋਂ ਲੰਘਦਾ ਹੋਇਆ ਸ਼ਾਮ ਵੇਲੇ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਪਹੁੰਚ ਕੇ ਸੰਪੰਨ ਹੋਵੇਗਾ।
ਰਾਮਦਾਸ ਹੋਏ ਸਹਾਇ। ਰਾਮਦਾਸ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅੱਜ ਸ਼ਹਾਦਤ ਨੂੰ ਸਮਰਪਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਤੋਂ ਨਗਰ ਕੀਰਤਨ ਕੱਢਿਆ ਜਾ ਰਿਹਾ। ਇਹ ਨਗਰ ਕੀਰਤਨ ਇਸ ਸਮੇਂ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਬੰਗਲਾ ਸਾਹਿਬ ਪਹੁੰਚੇਗਾ ਤੇ ਬੰਗਲਾ ਸਾਹਿਬ ਤੋਂ ਬਾਅਦ ਗੁਰਦੁਆਰਾ ਰਕਾਬਗੰਜ ਸਾਹਿਬ ਇਸ ਦੀ ਸਮਾਪਤੀ ਹੋਵੇਗੀ। ਦੱਸ ਦਈਏ, ਇਹ ਉਹ ਸਥਾਨ ਹੈਗਾ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਈ ਸੀਗੀ ਤੇ ਇਸ ਦੇ ਸਣੇ ਇਹਨਾਂ ਦੇ ਤਿੰਨ ਸਿੱਖਾਂ ਦੀ ਵੀ ਸ਼ਹਾਦਤ ਇੱਥੇ ਹੋਈ ਸੀਗੀ।
ਇਹ ਇਤਿਹਾਸਕ ਨਗਰ ਕੀਰਤਨ ਮੈਂ ਸਮਝਦਾ, ਮੈਂ ਜਦ ਦਾ ਹੋਸ਼ ਸੰਭਾਲਿਆ ਹੈ, ਪਿਛਲੇ 55-60 ਸਾਲ ਤੋਂ ਦੇਖ ਰਹੇ ਹਾਂ। ਮੇਰੇ ਤੋਂ ਸ਼ਾਇਦ ਬਹੁਤ ਪਹਿਲੇ ਤੋਂ ਇਹ ਹਰ ਸਾਲ ਇਹ ਉਹ ਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇੱਕ ਨੀਂਹ ਰੱਖੀ ਸੀ, ਨੀਂਹ ਰੱਖੀ ਸੀ ਧਰਮ ਨਿਰਪੇਖਤਾ ਦੀ, ਕਿ ਅਸੀਂ ਹਿਊਮਨ ਰਾਈਟਸ ਦੀ ਗੱਲ ਕਰਦੇ ਹਾਂ, ਅਸੀਂ ਫਰੀਡਮ ਆਫ ਸਪੀਚ ਦੀ ਗੱਲ ਕਰਦੇ ਹਾਂ, ਫਰੀਡਮ ਆਫ ਰਿਲੀਜਨ। ਤਿਲਕ ਜਨੇਊ ਧਾਰਨ ਨਹੀਂ ਕੀਤਾ, ਪਰ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਔਰ ਅਖੀਰ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਨੇ ਆਪਣੀ ਸ਼ਹਾਦਤ ਦਿੱਤੀ। ਮੈਂ ਇਹ ਸਮਝਦਾ ਕਿ ਹਿੰਦੁਸਤਾਨ ਨਹੀਂ, ਦਿੱਲੀ ਨਹੀਂ, ਦੁਨੀਆ ਭਰ ਦੇ ਵਿੱਚ ਇੱਕ ਆਪਣੇ ਆਪ ਦੀ ਮਿਸਾਲ ਹੈ ਔਰ ਹਰ ਸਾਲ ਸਿੱਖ ਸੰਗਤਾਂ, ਦੂਜੇ ਧਰਮਾਂ ਦੇ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਨੇ। ਅੱਜ ਕਸ਼ਮੀਰ ਤੋਂ ਵੀ ਸੰਗਤ ਆਈ ਹੈ, ਜਿਨ੍ਹਾਂ ਕਸ਼ਮੀਰੀ ਪੰਡਤਾਂ ਕਰਕੇ ਇੱਥੇ ਸ਼ਹਾਦਤ ਗੁਰੂ ਪਾਤਸ਼ਾਹ ਨੇ ਦਿੱਤੀ ਸੀ। ਮੈਂ ਸਮਝਦਾ ਅੱਜ ਬਹੁਤ ਵੱਡਾ ਦਿਨ ਹੈ, ਅੱਜ ਮਨੁੱਖਤਾ ਦੇ ਭਲੇ ਦਾ ਦਿਨ ਹੈ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਆਰੰਭ ਹੋਇਆ ਔਰ ਜਿਹਦੀ ਸਮਾਪਤੀ ਗੁਰਦੁਆਰਾ ਰਕਾਬਗੰਜ ਸਾਹਿਬ ਹੋਣੀ ਹੈ, ਉਹ ਸਥਾਨ ਜਿੱਥੇ ਉਹਨਾਂ ਦੀ ਸ਼ਹਾਦਤ ਹੋਈ, ਉਹ ਸਥਾਨ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਧੜ ਦਾ। ਮੈਂ ਸਮਝਦਾ ਕਿ ਦਿੱਲੀ ਦੀਆਂ ਸੰਗਤਾਂ ਵਡਭਾਗੀ ਨੇ, ਜਿਹੜੀਆਂ ਹਰ ਸਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਹੁੰਦੀਆਂ ਨੇ ਔਰ ਆਪਣੀਆਂ ਸੇਵਾਵਾਂ ਕਰਦੀਆਂ ਨੇ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਗੁਰਦੁਆਰਾ ਸੀਸਗੰਜ ਸਾਹਿਬ, ਉਹ ਪਵਿੱਤਰ ਸਥਾਨ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਆਪ ਚੱਲ ਕੇ ਆਏ ਔਰ ਮਾਨਵਤਾ ਦੀ ਰੱਖਿਆ ਵਾਸਤੇ, ਤਿਲਕ ਜਨੇਊ ਦੀ ਰੱਖਿਆ ਵਾਸਤੇ, ਹਿੰਦੂ ਧਰਮ ਦੀ ਰੱਖਿਆ ਵਾਸਤੇ ਆ ਕੇ ਸਾਹਿਬ ਆਪ ਆਪਣਾ ਮਾਲਕ ਨੇ ਇੱਥੇ ਆ ਕੇ ਜੋ ਆਪਣੀ ਵੱਡੀ ਸ਼ਹਾਦਤ ਦਿੱਤੀ ਭਾਈ ਦਿਆਲਾ ਜੀ। ਅੱਜ ਉਹ ਲੋਕ ਜਿਹੜੇ ਲੋਕ ਉਸ ਵੇਲੇ ਆਪਣੀ ਧਰਮ ਦੀ ਰੱਖਿਆ ਦੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਰਹੇ ਸੀ, ਅੱਜ ਉਹ ਵੀ ਕਸ਼ਮੀਰੀ ਪੰਡਤ ਬਹੁਤ ਵੱਡੀ ਗਿਣਤੀ 'ਚ ਇੱਥੇ ਪਹੁੰਚੇ ਨੇ, ਜਿੱਥੇ ਅਸੀਂ ਅੱਜ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਇਹ ਮਹਾਨ ਨਗਰ ਕੀਰਤਨ ਜਾ ਰਿਹਾ ਹੈ। ਦੇਸ਼ ਔਰ ਦੁਨੀਆ ਦੇ ਲੋਕ ਇਸ ਮੁਕੱਦਸ ਸਥਾਨ ਤੇ ਆ ਕੇ ਅਗਰ ਨਿਤ ਸੀਸ ਝੁਕਾਉਣ ਤਾਂ ਵੀ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਕਰਜ਼ਾ ਅਦਾ ਨਹੀਂ ਕਰ ਸਕਦੇ। ਅੱਜ ਅਗਰ ਮੰਦਰਾਂ ਦੇ ਅੰਦਰ ਟੱਲ ਵੱਜਦੇ ਨੇ, ਗੁਰਦੁਆਰਿਆਂ 'ਚ ਜੈਕਾਰੇ ਛੱਡੇ ਜਾਂਦੇ ਨੇ, ਤੇ ਕੇਵਲ ਇਸ ਕਰਕੇ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਇਹ ਗੁਰਦੁਆਰਾ ਸੀਸਗੰਜ ਸਾਹਿਬ ਤੇ ਹੋਈ।
ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਅੱਜ ਗੁਰੂ ਸਾਹਿਬ ਦੇ ਸ਼ਹੀਦੀ ਦਿਵਸ ਤੇ ਅਸੀਂ ਕਸ਼ਮੀਰੀ ਪੰਡਿਤ ਜਿਹੜੇ ਆ ਉਹ ਵੀ ਸਾਰੇ ਇੱਥੇ ਇਕੱਠੇ ਹੋ ਕੇ ਇਹ ਨਗਰ ਕੀਰਤਨ ਵਿੱਚ ਚੱਲ ਰਹੇ ਨੇ। ਗੁਰੂ ਸਾਹਿਬ ਨੇ ਸਾਡੇ ਲਈ ਸ਼ਹਾਦਤ ਦਿੱਤੀ ਹੈ, ਇੰਨੀ ਵੱਡੀ ਸ਼ਹਾਦਤ, ਆਪਣਾ ਪੂਰਾ ਸਰਬੰਸ ਕੁਰਬਾਨ ਕਰ ਦਿੱਤਾ। ਇਸ ਤਰ੍ਹਾਂ ਦੇ ਅਵਤਾਰ ਧਰਤੀ ਤੇ ਬਹੁਤ ਘੱਟ ਹੋਏ ਨੇ। ਗੁਰੂ ਸਾਹਿਬ ਦੇ ਪੂਰੇ ਅਸੀਂ ਤਾਂ ਕੀ ਪੂਰਾ ਹਿੰਦੁਸਤਾਨ ਗੁਰੂ ਸਾਹਿਬ ਦਾ ਕਰਜ਼ਾਈ ਹੈ। ਤੇ ਜਿੰਨਾ ਵੀ ਅਸੀਂ ਅੱਗੇ ਚੱਲ ਕੇ ਮੈਂ ਤੇ ਆਪਣੇ ਜ਼ਿੰਦਗੀ ਦਾ ਮਕਸਦ ਬਣਾ ਲਿਆ ਕਿ ਮੈਂ ਗੁਰੂ ਤੇਗ ਬਹਾਦਰ ਜੀ, ਗੁਰੂ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਚਾਰ ਜਦ ਤੱਕ ਜਿਉਂਦੀ ਹਾਂ ਤਦ ਤੱਕ ਕਰਦੀ ਰਵਾਂਗੀ।
ਇੱਥੇ ਸਿੱਖਾਂ ਦੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ ਸੀ। ਤਿੰਨ ਸਿੱਖਾਂ ਦੇ ਨਾਲ ਉਹਨਾਂ ਨੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ ਸੀ ਔਰ ਹਿੰਦੁਸਤਾਨ ਹਿੰਦ ਦੀ ਚਾਦਰ ਦੇ ਨਾਮ ਤੇ ਉਹਨਾਂ ਦਾ ਨਾਮ ਲਿਆ ਜਾਂਦਾ ਹੈ। ਹਿੰਦੁਸਤਾਨ ਨੂੰ ਬਚਾਉਣ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ। ਉਹਨਾਂ ਦੀ ਯਾਦ ਵਿੱਚ ਹੀ ਇਹ ਨਗਰ ਕੀਰਤਨ ਔਰ ਗੁਰਪੁਰਬ ਮਨਾਇਆ ਜਾ ਰਿਹਾ ਹੈ।
Jagjit Singh, PTC News, Delhi.